ਕੀ ਨਾਮ ਬਾਈ ਜੀ ਤੁਹਾਡਾ?
ਮੇਰਾ ਨਾਮ ਗੁਰਜੀਤ ਸਿੰਘ ਹੈ ਜੀ।
ਤੇ ਕੀ ਘਟਨਾ ਵਾਪਰੀ ਹੈ ਰਾਤ ਦੀ ਜਿਹੜੀ?
ਇਹ ਰਾਤ ਨਾ 10 ਕੁ ਵਜੇ ਸਾਨੂੰ ਕਾਲ ਆਈ ਜੀ ਵੀ ਤੁਹਾਡੇ ਪੈਲਸ ਦੇ ਬੈਕ ਦੇ ਉੱਤੇ ਅੱਗ ਲੱਗ ਗਈ। ਇੱਥੇ ਪਰਾਲੀ ਦਾ ਡੰਪ ਸੀਗਾ ਐਕਚੁਅਲੀ। ਇਹ ਤਕਰੀਬਨ 15 ਏਕੜ ਦੇ ਵਿੱਚ ਇਹ ਡੰਪ ਹੈਗਾ ਜੀ। ਇੱਥੇ ਜਦੋਂ ਰਾਤ 10 ਕੁ ਵਜੇ ਸਾਨੂੰ ਕਾਲ ਆਈ, ਅਸੀਂ ਇਮੀਡੀਏਟ ਆ ਗਏ। ਨਾਲ ਪਿੰਡ ਤੋਂ ਕਾਫੀ ਲੋਕ ਆ ਗਏ ਸੀਗੇ ਅਤੇ ਸਰਪੰਚ ਆਲੇ ਦੁਆਲੇ ਪਿੰਡਾਂ ਤੋਂ ਬਹੁਤ ਆ ਗਏ ਸੀਗੇ। ਅਸੀਂ ਆਪ ਦੇ ਵੀ ਵਾਟਰ ਟੈਂਕ ਜਿੰਨੇ ਕੁ ਸੋਰਸਸ ਸੀਗੇ ਉਹ ਲੈ ਕੇ ਆਏ ਅਤੇ ਫਾਇਰ ਦੀਆਂ ਗੱਡੀਆਂ ਵੀ ਕਾਫੀ 10-12 ਗੱਡੀਆਂ ਰਾਤ ਇਮੀਡੀਏਟ ਆ ਗਈਆਂ ਸੀਗੀਆਂ ਜੀ। ਅਤੇ ਅੱਗ ਬਹੁਤ ਜ਼ਿਆਦਾ ਸੀਗੀ, ਇਹਦੇ ਕਰਕੇ ਹੁਣ ਤੱਕ ਵੀ ਦੇਖੋ ਤੁਹਾਡੇ ਸਾਹਮਣੇ ਹੀ ਆ ਨਾ, ਕੰਟਰੋਲ ਨਹੀਂ ਹੋਈ ਜੀ।
ਕਿੰਨਾ ਖਤਰਾ ਬਣਿਆ ਜੀ ਆਲੇ ਦੁਆਲੇ, ਹੋਰ ਕੀ ਕੀ ਸੀਗਾ?
ਖਤਰਾ ਤਾਂ ਬਹੁਤ ਜ਼ਿਆਦਾ ਸੀਗਾ ਜੀ। ਜਿਹੜਾ ਪੈਲਸ ਸੀਗਾ ਇਹਦੇ ਬਿਲਕੁਲ ਨਾਲ ਡੰਪ ਬਿਲਕੁਲ ਨਾਲ ਲਾਇਆ ਹੋਇਆ ਸੀ ਪਰਾਲੀ ਤੇ। ਅਸੀਂ ਪਹਿਲਾਂ ਵੀ ਕਿੰਨੀ ਵਾਰ ਕਹਿ ਵੀ ਚੁੱਕੇ ਸੀਗੇ, ਇਹਨਾਂ ਨੇ ਮਤਲਬ 5-5 ਫੁੱਟ ਵੀ ਜਗ੍ਹਾ ਨਾਲ ਛੱਡੀ ਨਹੀਂ ਹੋਈ ਸੀਗੀ ਜੀ। ਅਤੇ ਇੱਕ ਸਾਈਡ 'ਤੇ ਪਿੱਛੇ ਗੈਸ ਸਿਲੰਡਰਾਂ ਦਾ ਗੋਡਾਊਨ ਵੀ ਸੀਗਾ ਅਤੇ ਇੱਧਰ ਪੈਲਸ ਸੀਗਾ, ਇੱਧਰ ਰੈਜ਼ੀਡੈਂਸ਼ੀਅਲ ਏਰੀਆ ਆ ਗਿਆ ਨਾਲ ਸਾਰਾ, ਅਤੇ ਬੜਾ ਰਿਸਕ ਸੀਗਾ। ਸਾਰੀ ਰਾਤ ਸਾਰਾ ਇੱਥੇ ਆਲੇ ਦੁਆਲੇ ਦੇ ਲੋਕ ਬੜੇ ਉਹਦੇ ਵਿੱਚ ਚਿੰਤਤ ਸੀਗੇ।
ਤੇ ਹੁਣ ਕੀ ਲੱਗਦਾ ਕਿ ਕਿੰਨਾ ਕੁ ਸਮਾਂ ਹੋਰ ਲੱਗ ਸਕਦਾ, ਕਿਉਂਕਿ ਅੱਗ ਬੜੀ ਭਿਆਨਕ ਦੱਸੀ ਜਾ ਰਹੀ ਹੈ?
ਹਜੇ ਇਹਨੂੰ 1-2 ਦਿਨ ਲੱਗ ਰਿਹਾ ਵੀ ਬੰਦ ਹੋਣ ਨੂੰ, 2 ਦਿਨ ਫਾਇਰ ਅਫਸਰ ਵੀ ਔਰ ਹੋਰ ਸਾਰੇ ਕਹਿ ਰਹੇ ਸੀ ਵੀ 2 ਦਿਨ ਹਜੇ ਘੱਟੋ ਘੱਟ ਹੋਰ ਲੱਗਣਗੇ ਇਹਨੂੰ। ਤੇ
ਉਦੋਂ ਤੱਕ ਜਿਹੜੇ ਆਲੇ ਦੁਆਲੇ ਕੋਈ ਕਣਕ ਵੀ ਖੜੀ ਹੈ ਇੱਥੇ?
ਕਣਕ ਵੀ ਖੜੀ ਆ ਜੀ, ਹਾਂਜੀ। ਕੁਛ ਤਾਂ ਵਿਚਾਰੇ ਕਿਸਾਨ ਵੀਰਾਂ ਨੇ ਰਾਤ ਹੀ ਪੰਜ ਪੰਜ ਕੰਬਾਈਨਾਂ ਲਾ ਕੇ ਆਲੇ ਦੁਆਲੇ ਵੀ ਸਾਂਝੀ ਓ, ਬਿਨਾਂ ਕਿਸੇ ਆਪਦੀ ਤੋਂ ਹੀ ਵੀ ਸਾਂਝੀ ਓ ਕੱਟ ਲਈ ਵੀ ਬਾਅਦ ਦੇ ਵਿੱਚ ਦੇਖ ਲਾਂਗੇ ਕਿਹਦੇ ਕਿਹਦੇ ਖੇਤ ਨੇ। ਇਸ ਤਰ੍ਹਾਂ ਉਹਨਾਂ ਨੇ ਕੁਛ ਕੱਟੀ ਵੀ ਹੈ ਕਣਕ ਰਾਤ, ਬਾਕੀ ਹਜੇ ਕਣਕ ਕਾਫੀ ਖੜੀ ਵੀ ਆ ਜੀ।
ਹੁਣ ਕੀ ਮੰਗ ਕਰਦੇ ਹੋ ਜੀ?
ਮੰਗ ਸਾਡੀ ਇਹ ਆ ਜੀ, ਜਿਹੜੀ ਹਜੇ ਵੀ ਪੈਲਸ ਦੇ ਬਿਲਕੁਲ ਨਾਲ ਨਾਲ ਹੈਗਾ ਪਰਾਲੀ ਬਹੁਤ ਜ਼ਿਆਦਾ ਡੰਪ ਕਰੀ ਹੋਈ ਆ, ਉੱਥੇ ਸਾਡੀ ਹੈਗੀ ਆ ਬੇਨਤੀ ਪ੍ਰਸ਼ਾਸਨ ਤੋਂ ਵੀ ਇਹਨੂੰ ਇਮੀਡੀਏਟ ਉਹਨਾਂ ਨੂੰ ਕਹਿ ਕੇ ਵੀ ਉਹ ਚੁਕਵਾਈ ਜਾਵੇ, ਨਹੀਂ ਹਵਾ ਵੀ ਬਹੁਤ ਅੱਜ ਤੇਜ਼ ਚੱਲ ਰਹੀ ਆ, ਵੀ ਉਹ ਸਾਨੂੰ ਬਹੁਤ ਜ਼ਿਆਦਾ ਖਤਰਾ ਹੈਗਾ ਜੀ।
ਕੀ ਜਿਹੜਾ ਇੱਥੇ ਅੱਗ ਲੱਗੀ ਹੈ ਕਿ ਕੀ ਹੈਗਾ ਜੀ?
ਦੇਖੋ, ਰਾਤ ਤਕਰੀਬਨ 10, 10:30 ਵਜੇ ਪਤਾ ਨਹੀਂ ਲੱਗਿਆ ਵੀ ਕਿਹੜੇ ਕਾਰਨ ਨੇ ਤੇ ਇੱਥੇ ਪਰਾਲੀ ਦਾ ਡੰਪ ਸੀਗਾ, ਕਾਫੀ ਜ਼ਿਆਦਾ ਵੱਡਾ ਚੌੜਾ ਡੰਪ ਬਣਿਆ ਹੋਇਆ ਇੱਥੇ ਤੇ ਰਾਤ ਦੀ ਅੱਗ ਲੱਗੀ ਹੋਈ ਆ ਤੇ ਹਜੇ ਵੀ ਅੱਗ ਜਿਹੜੀ ਆ ਉਹ ਬੁਝਣ ਦਾ ਨਾਮ ਨਹੀਂ ਆ। ਮੈਨੂੰ ਲੱਗਦਾ ਵੀ 2-3 ਦਿਨ ਜਿਸ ਤਰੀਕੇ ਨਾਲ ਅੱਗ ਲੱਗੀ ਆ ਵੀ ਲੱਗ ਜਾਣੇ ਆ। ਔਰ ਅਸੀਂ ਤੁਰੰਤ ਹੀ ਜਿਹੜੇ ਹੈਗੇ ਆ ਸਾਡੇ ਆਸ-ਪਾਸ ਦੇ ਪਿੰਡਾਂ ਤੋਂ ਸਰਪੰਚ ਸਾਹਿਬਾਨ ਇਸ ਅੱਗ ਦੇ ਲਈ ਬੁਝਾਉਣ ਲਈ ਲੋਕ, ਕਿਉਂਕਿ ਪਿੰਡਾਂ ਦੇ ਲੋਕ ਇੱਕ ਦੂਜੇ ਦੀ ਬੜੀ ਸਪੋਰਟ ਕਰਦੇ ਆ, ਸਾਰੀਆਂ ਆਪੋ ਆਪਣੇ ਜਿੰਨੇ ਵੀ ਉਹਨਾਂ ਕੋਲ ਆਪਣਾ ਸਾਧਨ ਸੀ ਉਹ ਲੈ ਕੇ ਇੱਥੇ ਪਹੁੰਚੇ ਆ ਤੇ ਅੱਗ ਬੁਝਾਉਣ ਦੇ ਯਤਨ ਹੋ ਰਹੇ ਨੇ। ਤੇ ਇਸ ਤੋਂ ਇਲਾਵਾ ਇੱਕ ਬੜੀ ਵੱਡੀ ਗੱਲ ਆ, ਮੇਰੀ ਹੁਣੇ ਐਸਡੀਐਮ ਸਾਹਿਬ ਨਾਲ ਵੀ ਮੈਂ ਗੱਲ ਕੀਤੀ ਆ, ਇੱਥੇ ਸਾਡੇ ਨਾਲ ਬਿਲਕੁਲ ਮੈਰਿਜ ਪੈਲਸ ਆ ਔਰ ਬਿਲਕੁਲ ਮੈਰਿਜ ਪੈਲਸ ਦੀ ਕੰਧ ਦੇ ਨਾਲ ਜਿਹੜਾ ਸਟਾਕ ਹੈ ਢੇਰ ਲਾਇਆ ਹੋਇਆ, ਡੰਪ ਕੀਤਾ ਹੋਇਆ, ਇਹ ਵੀ ਕਿਤੇ ਨਾ ਕਿਤੇ ਨੁਕਸਾਨ ਪਹੁੰਚਾ ਸਕਦਾ। ਇਸ ਲਈ ਅਸੀਂ ਸਭ ਤੋਂ ਪਹਿਲਾਂ ਤਾਂ ਜਿਹੜਾ ਅੱਗ ਦਾ ਫਲੋ ਆ ਉਹ ਮੈਰਿਜ ਪੈਲਸ ਵੱਲ ਨੂੰ ਨਾ ਆਵੇ, ਇਸ ਨੂੰ ਰੋਕਣ ਦੇ ਲਈ ਗੱਡੀਆਂ ਜਿਹੜੀਆਂ ਨੇ ਉਹ ਲਾਈਆਂ ਹੋਈਆਂ ਨੇ ਤੇ ਐਸਡੀਐਮ ਸਾਹਿਬ ਨੂੰ ਵੀ ਕਿਹਾ ਇੱਥੋਂ ਜਿਹੜਾ ਪੈਲਸ ਤੋਂ ਹਟਾ ਲਿਆ ਜਾਵੇ ਜਿਹੜਾ ਡੰਪ ਆ, ਤਾਂ ਕਿ ਕੋਈ ਨੁਕਸਾਨ ਨਾ ਹੋ ਸਕੇ ਕਿਸੇ ਦਾ ਵੀ। ਸੋ ਬੜੇ ਜ਼ੋਰ ਦੇ ਨਾਲ ਅਸੀਂ ਲੱਗੇ ਹਾਂ। ਰਾਤ ਦੀ ਜਦੋਂ ਵੀ ਪਤਾ ਲੱਗੀ ਆ ਉਸੇ ਟਾਈਮ ਤੇ ਸਰਕਾਰ ਫੁਰਤੀ ਦੇ ਵਿੱਚ ਆਈ ਆ ਤੇ ਇੱਥੇ ਲਗਾਤਾਰ ਜਿਹੜੀਆਂ ਗੱਡੀਆਂ ਨੇ ਉਹ ਆ ਰਹੀਆਂ ਨੇ, ਪਰ ਜਿਹੜਾ ਅੱਗ ਆ ਉਹ ਬਹੁਤ ਜ਼ਿਆਦਾ ਲੱਗੀ ਆ, ਕਿਉਂਕਿ ਜਿਹੜਾ ਪਰਾਲੀ ਦਾ ਡੰਪ ਆ ਤੁਹਾਨੂੰ ਪਤਾ ਵੀ ਇਟਸੈਲਫ ਇਹਦੇ 'ਚ ਕਈ ਤਰ੍ਹਾਂ ਦੀਆਂ ਗੈਸਾਂ ਹੁੰਦੀਆਂ ਨੇ ਜਿਹਦੇ ਨਾਲ ਕਿ ਆਟੋਮੈਟਿਕ ਹੀ ਉਹ ਅੱਗ ਵੱਧ ਰਹੀ ਹੈ ਤੇ ਦੂਜਾ ਹਵਾ ਵੀ ਚੱਲ ਰਹੀ ਹੈ, ਇਹਦੇ ਨਾਲ ਵੀ ਨੁਕਸਾਨ ਜਿਹੜਾ ਹੈਗਾ ਉਹ ਜ਼ਿਆਦਾ ਹੋ ਰਿਹਾ।
ਐਮਐਲਏ ਸਾਹਿਬ, ਗੈਸ ਦੀ ਏਜੰਸੀ ਵੀ ਕਹਿੰਦੇ ਨਜ਼ਦੀਕ ਦੱਸੀ ਜਾ ਰਹੀ ਹੈ, ਉਹ ਵੀ ਖਾਲੀ ਕਰਾ ਦਿੱਤੀ ਹੈ।
ਹਾਂ, ਉਹ ਵੀ ਰਾਤ ਉੱਥੋਂ ਵੀ ਜਿੰਨਾ ਵੀ ਉੱਥੇ ਡੰਪ ਪਿਆ ਸੀਗਾ, ਜਿੰਨੇ ਵੀ ਪਿਆ ਸੀ, ਉਹ ਵੀ ਰਾਤ ਉਹਨੂੰ ਸ਼ਿਫਟ ਕਰਾ ਦਿੱਤਾ ਗਿਆ ਤਾਂ ਕਿ ਕੋਈ ਵੀ ਹਾਦਸਾ ਨਾ ਹੋਵੇ। ਸਾਰਾ ਕੁਝ ਹੁਣ ਜਿਹੜੀ ਸਥਿਤੀ ਆ ਉਹ ਅੰਡਰ ਕੰਟਰੋਲ ਆ। ਪਰਮਾਤਮਾ ਦਾ ਸ਼ੁਕਰ ਆ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਬਾਕੀ ਜਿਹੜੇ ਕਿਸਾਨ ਵੀਰ ਨੇ ਇਹ ਇੱਥੇ ਡੰਪ ਲਾਇਆ ਸੀ ਉਹਨਾਂ ਦਾ ਕਾਫੀ ਜ਼ਿਆਦਾ ਮੈਨੂੰ ਲੱਗਦਾ ਨੁਕਸਾਨ ਹੋ ਗਿਆ। ਚਲੋ ਅਸੀਂ ਲੱਗੇ ਹਾਂ, ਦੇਖਦੇ ਹਾਂ ਵੀ ਜਿੰਨਾ ਉਹਨੂੰ ਘੱਟ ਤੋਂ ਘੱਟ ਕੀਤਾ ਜਾ ਸਕੇ, ਬਾਕੀ ਜਿਨ੍ਹਾਂ ਨੂੰ ਹਜੇ ਅੱਗ ਨਹੀਂ ਪਈ ਉਹਨਾਂ ਨੂੰ ਕਿਵੇਂ ਬਚਾਉਣਾ, ਇਹਦੇ ਲਈ ਅਸੀਂ ਪੂਰੀ ਐਫਰਟ ਕਰ ਰਹੇ ਹਾਂ।